ਵਿੱਚ ਉਹਨਾਂ ਨੇ ਜਿਹੜਾ ਪੋਸਟਪੋਨ ਪੋਸਟਪੋਨ ਅੱਜ ਜਿਹੜੀ ਦੂਸਰੀ ਪਟੀਸ਼ਨ ਫਾਈਲ ਕੀਤੀ ਗਈ ਉਹਦੇ ਵਿੱਚ ਜਿਹੜਾ ਸੈਕੰਡ ਆਰਡਰ ਪ੍ਰਿਸਕ੍ਰਾਈਬਡ ਅਥਾਰਟੀ ਕਮ ਡਿਪਟੀ ਕਮਿਸ਼ਨਰ ਨੇ ਕੀਤਾ ਸੀ ਕਿ ਇਹ ਪੋਲ ਜਿਹੜੇ ਹੈ ਉਹ 6 ਫਰਵਰੀ ਨੂੰ ਅਰਜਨ ਕੀਤੇ ਜਾਂਦੇ ਹਨ ਉਹਨਾਂ ਨੂੰ ਚੈਲੰਜ ਕੀਤਾ ਗਿਆ ਸੀ ਜਿਹੜੀ ਮੈਕਸਿਮਮ ਆਰਗੂਮੈਂਟ ਪਟੀਸ਼ਨਰ ਸਾਈਡ ਦੀ ਰਹੀ ਉਹ ਇਸ ਤੇ ਰਹੀ ਕਿ ਡਿਪਟੀ ਕਮਿਸ਼ਨਰ ਪ੍ਰਿਸਕ੍ਰਾਈਬਡ ਅਥਾਰਟੀ ਕੋਲ ਕੋਈ ਪਾਵਰ ਨਹੀਂ ਸੀ ਕਿ ਇਹਨੂੰ ਦੁਆਰਾ ਤੋਂ ਇਸ਼ੂ ਕਰ ਦੇ ਇੱਕ ਵਾਰੀ ਉਹਨੇ ਇਸ਼ੂ ਕਰ ਤੇ ਆ ਤਾਂ ਉਸ ਤੋਂ ਬਾਅਦ ਉਹਦੀ ਕੋਈ ਜੂਰਿਸਡਿਕਸ਼ਨ ਨਹੀਂ ਬਣਦੀ ਉਸ ਦੇ ਉੱਪਰ ਮੇਰੇ ਖਿਆਲ ਦੇ ਵਿੱਚ ਕੋਰਟ ਵਾਸ ਨਾਟ ਕਨਵਿੰਸ ਕਿਉਂਕਿ ਪ੍ਰੋਵੀਜ਼ਨ ਜਿਹੜੀਆਂ ਪੜੀਆਂ ਗਈਆਂ ਕੋਰਟ ਚ ਮਿਊਨਿਸਪਲ ਕਾਰਪੋਰੇਸ਼ਨ ਐਕਟ ਦੀਆਂ ਉਹ ਸਾਰੀ ਪਾਵਰ ਫਰਸਟ ਮੀਟਿੰਗ ਹੋਲਡ ਕਰਨ ਦੀ ਪ੍ਰਿਸਕ੍ਰਾਈਬਡ ਅਥਾਰਟੀ ਤੇ ਹੈ ਦੀ ਦੂਸਰੀ ਸਾਈਡ ਦੀ ਆਰਗੂਮੈਂਟੇਸ਼ਨ ਕਿ ਮੀਟਿੰਗ ਦੀ ਵਿੱਚ ਹੋਈ ਜਾਂ ਨਹੀਂ ਹੋਈ ਇਹ ਹਾਊਸ ਨੇ ਡਿਸਾਈਡ ਕਰਨਾ ਹੈ ਜਦ ਇੱਕ ਕੁਐਸਚਨ ਆਇਆ ਤਾਂ ਜਦ ਕਿ ਪਹਿਲੀ ਜਦ ਨੋਟੀਫਿਕੇਸ਼ਨ ਹੋਈ ਸੀ ਕਿਹਾ ਹਾਊਸ ਨੇ ਇਹ ਡਿਸਾਈਡ ਕੀਤਾ ਸੀ ਦੈਨ ਬੋਥ ਦੀ ਪਾਰਟੀਆਂ ਨੇ ਕਿਹਾ ਕਿ ਨਹੀਂ ਹਾਊਸ ਦੀ ਕੋਈ ਜੂਡਿਕਸ਼ਨ ਨਹੀਂ ਸੀ ਉਹ ਤਾਂ ਪ੍ਰਿਸਕ੍ਰਾਈਬਡ ਅਥਾਰਟੀ ਤੇ ਸੀ ਦ ਸੈਕਿੰਡ ਕੁਐਸਚਨ ਇਹ ਆਇਆ ਕਿ ਕਿਆ ਪ੍ਰੈਸਕ੍ਰਾਈਬਡ ਅਥਾਰਟੀ ਦੇ ਕਾਲ ਸਫੀਸ਼ੀਅਲ ਮਟੀਰੀਅਲ ਸੀ ਉਹ ਆਰਡਰ ਦੇ ਵਿੱਚ ਲਿਖਿਆ ਹੋਇਆ ਸੀ ਕਿ ਪ੍ਰੈਜ਼ਾਈਡਿੰਗ ਆਫੀਸਰ ਇੱਕ ਤਾਂ ਬਿਮਾਰ ਹੋ ਗਏ ਸੀ ਇਸ ਤੋਂ ਦੂਸਰਾ ਲਾਅ ਐਂਡ ਆਰਡਰ ਸਿਚੁਏਸ਼ਨ ਵੀ ਚੰਡੀਗੜ੍ਹ ਦੀ ਖਰਾਬ ਹੋਈ ਹੈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਤੇ ਜੱਜਸ ਨੇ ਕੁਝ ਕੁਐਸਚਨ ਪੁੱਛੇ ਜਿਸ ਦੇ ਉੱਪਰ ਅਸੀਂ ਜਵਾਬ ਦਿੱਤਾ ਕਿ ਇਟ ਇਜ਼ ਨਾਟ ది ਲਾਅ ਐਂਡ ਆਰਡਰ ਐਸ ਸਚ ਆਫ ਦੀ ਪਬਲਿਕ ਇਹ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੀ ਜਿਹੜੀ 16 ਤਰੀਕ ਨੂੰ ਕਨਫਲਿਕਟ ਹੋਈ ਹੈ ਤੇ 18 ਦੇ ਵਿੱਚ ਉਹਨਾਂ ਦੀ ਜਿਹੜੀ ਬਹੁਤ ਪ੍ਰੈਜ਼ੈਂਸ ਰਹੀ ਹੈ ਉਹਦਾ ਕੌਗਨੀਸ ਪੁਲਿਸ ਨੇ ਬੜਾ ਸੀਰੀਅਸਲੀ ਲਿੱਤਾ ਹੈ ਕਿ ਇਸ ਤਰ੍ਹਾਂ ਦੀ ਦੋ ਸਟੇਟ ਪੁਲਿਸ ਦੇ ਵਿੱਚ ਆਪਸ ਕਨਫਲਿਕਟ ਅਵਾਇਡ ਕਰਨੀ ਚਾਹੀਦੀ ਹੈ ਉਹਦੇ ਉੱਪਰ ਸਟੈਪਸ ਲਿੱਤੇ ਜਾ ਰਹੇ ਹਨ ਉਹਦੀ ਅਸ਼ੋਰੈਂਸ ਦਿੱਤੀ ਜਾ ਰਹੀ ਹੈ ਔਰ ਆਲਰੇਡੀ ਮੈਟਰ ਅਥਾਰਟिटीज ਦੇ ਅੰਡਰ ਕਨਸੀਡਰੇਸ਼ਨ ਹੈ ਜਿਹੜੀ ਡੇਟ ਫਿਕਸ ਕਰਨ ਦਾ ਮਾਮਲਾ ਸੀ 6 ਫਰਵਰੀ ਅਸੀਂ ਕੋਰਟ ਨੂੰ ਦੱਸਿਆ ਕਿ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਦੀ ਅਥਾਰਟिटीज ਨੇ ਜਿਹੜੀ ਡੀਜੀਪੀ ਤੋਂ ਇਨਪੁਟ ਲੈਂਦੀ ਹੈ 22 ਤਰੀਕ ਅਯੁੱਧਿਆ ਦੇ ਕਰਕੇ ਔਰ 26 ਤਰੀਕ ਰਿਪਬਲਿਕ ਡੇ ਕਰਕੇ ਇਨ ਐਨੀ ਕੇਸ 26 ਤੋਂ ਤਾਂ ਪਹਿਲਾ ਪੋਸੀਬਲ ਇਲੈਕਸ਼ਨ ਹੈ ਨਹੀਂ ਕੋਰਟ ਦਾ 뷰 ਐਸੀ ਕਿ ਅਗਰ ਇਹੀ ਗ੍ਰੀਵੈਂਸ ਹੈ ਕਿ 6 ਤਰੀਕ ਰੱਖ ਦਿੱਤੀ ਗਈ ਹੈ ਤਾਂ ਅਗਰ ਇਹਨੂੰ ਕੰਸੀਡਰ ਕੀਤਾ ਜਾ ਸਕਦਾ 6 ਤੋਂ ਪਹਿਲਾਂ ਦਾ ਉਹ ਵੀ ਇਨਸਟਰਕਸ਼ਨਸ ਓਰਲੀ ਕਿਹਾ ਹੈ ਆਰਡਰ ਚ ਨਹੀਂ ਆਇਆ ਜਿਹੜਾ ਆਰਡਰ ਆਇਆ ਉਹ ਨਾਰਮਲੀ ਆਰਡਰ ਹੋਇਆ ਕਿ ਨੋਟਿਸ ਆਫ ਮੋਸ਼ਨ ਜਿਹਦੇ ਵਿੱਚ ਅਸੀਂ ਜਵਾਬ ਦੇਵਾਂਗੇ ਜਿਹੜੀ ਪਿਛਲੀ ਪਟੀਸ਼ਨ ਪਈ ਹੈ ਉਹਦੇ ਨਾਲ ਪਟੀਸ਼ਨ ਲਗਾ ਦਿੱਤੀ ਗਈ ਕੋਰਟ ਨੇ ਜਦੋਂ ਪ੍ਰੋਵੀਜ਼ਨ ਪੜ੍ਹੀ ਕਿ ਹੂ ਕੈਨ ਬੀ ਦੀ ਪ੍ਰਸਕ੍ਰਾਈਬ ਅਥਾਰਟੀ ਉਹ ਦੋਨੋਂ ਟੀਰਾ ਦਾ ਇਹ ਸੀਗਾ ਕਿ ਜਿਹੜੀ ਪ੍ਰਸਕ੍ਰਾਈਬ ਅਥਾਰਟੀ ਨੇ ਪ੍ਰੈਜ਼ਾਈਡਿੰਗ ਅਫੀਸਰ ਲਗਾਇਆ ਔਰ ਨੋਮੀਨੇਟਡ ਵੋਟ ਲਗਾਇਆ ਹੈ ਔਰ ਕੀਪਿੰਗ ਇਨ 뷰 ਹੈ ਕਿਉਂਕਿ ਉਹਦੇ ਚ ਸੈਕਸ਼ਨ ਚ ਲਿਖਿਆ ਹੋਇਆ ਹੈ ਕਿ ਹੀ ਵਿਲ ਨਾਟ ਬੀ ਐਨਟਾਈਟਲਡ ਟੂ ਵੋਟ ਔਰ ਦੂਸਰਾ ਜੇ ਅਗਰ ਇਕੁਅਲ ਹੋ ਜਾਏਗਾ ਵੋਟਾਂ ਦਾ ਤਾਂ ਉਹ ਦੇ ਸਕਦਾ ਹੈ ਤੋਂ ਅਸੀਂ ਕੋਰਟ ਨੂੰ ਦੱਸਿਆ ਕਿ ਉਹ ਤਾਂ ਹੁਣ ਨੋਮੀਨੇਟਡ ਕੋਲ ਹੈ ਹੀ ਨਹੀਂ ਪਾਵਰ ਔਰ ਇਸੀ ਕਰਕੇ ਪ੍ਰਸਕ੍ਰਾਈਬ ਅਥਾਰਟੀ ਨੇ ਲਗਾਇਆ ਕਿ ਉਹ ਸਿਚੁਏਸ਼ਨ ਅਰਾਈਜ਼ ਹੀ ਨਾ ਹੋਏ ਇਸ ਕਰਕੇ ਨੋਮੀਨੇਟਡ ਲਗਾਇਆ ਪਰ ਕਿਤੇ ਪ੍ਰੋਵੀਜ਼ਨ ਦੇ ਵਿੱਚ ਕਨਫਿਊਜ਼ਨ ਸੀ ਕਿ ਸ਼ਾਇਦ ਉਹਦਾ ਰਾਈਟ ਵਿਚ ਵੀ ਐਕਸਪਲੇਨ ਕਿ ਹਾਈ ਕੋਰਟ ਨੇ ਸੈਟ ਅਸਾਈਡ ਕਰ ਚੁੱਕੇ ਆ ਔਰ ਔਰ ਸੁਪਰੀਮ ਕੋਰਟ ਚ ਮਾਮਲਾ ਪੈਂਡਿੰਗ ਹੈ ਮਤਲਬ ਚਨਾਵ ਜਿਹੜਾ ਹੈਗਾ 6 ਤੱਕ ਹੀ ਮਤਲਬ ਮੰਨਿਆ ਹਲੇ ਅੱਜ ਤੱਕ 6 ਤੱਕ ਦਾ ਹੈਗਾ ਹਲੇ ਕੇਸ ਕੋਰਟ ਅਰਜਨ 23 ਤਰੀਕ ਨੂੰ ਕੀਤਾ ਉਸ ਦਿਨ ਇਹ ਫੈਸਲਾ ਹੋਏਗਾ ਕਿ ਉਹ 6 ਵਾਲਾ ਮੰਨਿਆ ਜਾਏਗਾ ਜਾਂ ਕੋਈ ਹੋਰ ਕੋਰਟ ਡਾਇਰੈਕਸ਼ਨ ਦੇਗੀ ਜਾਂ ਕੋਈ ਹੋਰ ਰੀਕਨਸੀਡਰੇਸ਼ਨ ਹੋਏਗੀ ਸਰ ਦੋਨੋਂ ਕੇਸ ਇਕੱਠੇ ਹੋਣਗੇ ਇੱਕ ਹੋਰ ਦੋਨੋਂ ਕੇਸ ਉਹਦੇ ਨਾਲ ਹੀ ਦੂਸਰਾ ਕੇਸ ਵੀ ਲਗਾ ਦਿੱਤਾ ਹੈ